ਏਦਾਂ ਵੀ ਕਰ ਲਓ, ਏਦਾਂ
ਕਰ ਲਓ।
ਏਦਾਂ ਕਰ ਲਓ ਜੀ। ਇਹ ਤਾਂ ਐਂ ਕਰਦਾ ਹਮੇਸ਼ਾ ਹੀ।
ਬਣਾਇਆ ਗਿਆ।
ਇਹ ਗੱਲ ਇਹ ਹੈ, ਜੇ ਕੋਈ ਛੋਟੇ ਵਰਕਰ ਦੀ ਨਲਾਇਕੀ ਹੋਈ ਜਾਂ ਕਿਸੇ ਪੁਲਿਸ ਅਫਸਰ ਦੀ ਨਲਾਇਕੀ ਹੋਈ, ਉਸ ਕਰਕੇ ਪਰਚਾ ਹੋ ਸਕਦਾ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਉਹ ਕਿਤੇ ਸਰਕਾਰ ਨੇ, ਭਗਵੰਤ ਮਾਨ ਨੇ ਜਾਂ ਮੰਤਰੀ ਨੇ ਕਰਾਇਆ ਹੋਊ। ਪਰ ਲੋਕਲ ਛੋਟੇ ਲੈਵਲ ਦੇ ਕਈ ਵਾਰੀ ਪੁਲਿਸ ਦਬਾਅ 'ਚ ਆ ਜਾਂਦੀ ਹੈ, ਪ੍ਰੈਸ਼ਰ 'ਚ ਆ ਜਾਂਦੀ ਹੈ, ਜਾਂ ਛੋਟੇ ਵਰਕਰ ਦੀ ਕਿਸੇ ਨਲਾਇਕੀ ਕਰਕੇ ਹੋ ਗਿਆ। ਪਰ ਮੈਂ ਕੋਈ ਫੇਰ ਵੀ ਕੋਈ ਗੱਲ ਨਹੀਂ, ਜੇ ਮੇਰਾ ਸਮਾਜ ਲਈ ਜਾਂ ਮੇਰੇ ਘਰ ਵਾਲੀ ਦਾ ਜਾਂ ਬੱਚਿਆਂ ਦਾ ਕੋਈ ਨਫਾ ਨੁਕਸਾਨ ਹੁੰਦਾ, ਮੈਂ ਕਦੇ ਸਮਾਜ ਤੋਂ ਪਿੱਛੇ ਨਹੀਂ ਹਟਿਆ ਕਦੇ ਵੀ। ਚਾਹੇ ਪਰਚੇ ਪਹਿਲਾਂ ਵੀ ਮੇਰੇ ਕੋਲ ਦਸ ਹੋਏ ਹੈ। ਪਹਿਲਾਂ ਸਰਕਾਰ ਤੇ ਡਿਪਟੀ ਸਪੀਕਰ ਵੀਰ ਦਵਿੰਦਰ ਰਿਹਾ, ਉਹਨੇ ਪਰਚਾ ਕਰਾਇਆ। ਬਲਵੰਤ ਸਿੰਘ ਰਾਮੂਵਾਲੀਆ ਆ ਗਿਆ, ਉਹਨੇ ਪਰਚਾ ਦਰਜ ਕਰਾਇਆ। ਇੱਥੇ ਐਨ ਕੇ ਸ਼ਰਮਾ ਆ ਗਿਆ, ਉਹਨਾਂ ਨੇ ਪਰਚਾ ਕਰਾਇਆ। ਪਰ ਮੈਨੂੰ ਪਰਚਿਆਂ ਕਰਾਉਣ ਵਾਲੇ ਅੱਜ ਤੱਕ ਲੱਭਦੇ ਨਹੀਂ। ਮੈਂ ਤੁਹਾਡੇ 'ਚ ਆਪਣੇ ਸਮਾਜ 'ਚ ਫੇਰ ਬੈਠਾ। ਇਸ ਇਹਦੇ ਬੰਦਿਆਂ ਨੂੰ ਜਿਹੜਾ ਕੋਈ ਵਰਕਰ ਨੇ ਕਹਿਣ ਤੋਂ ਕਰਾਇਆ, ਕਿਸੇ ਦਬਾਅ ਤੋਂ ਕਰਾਇਆ, ਪੁਲਿਸ ਅਫਸਰਾਂ ਨੇ ਕਰਾਇਆ, ਉਹਨਾਂ ਨੂੰ ਲੱਭਣਾ। ਮੈਂ ਇੱਥੇ ਫੇਰ ਸੱਤ ਵਜੇ ਦੀ ਲਾਈਟਾਂ ਕੋਲੇ ਮਿਲੂੰਗਾ ਵੀ, ਬੈਠੂੰਗਾ ਵੀ, ਤੇ ਉਹ ਪਰਚੇ ਦੀ ਕੋਈ ਪਰਵਾਹ ਨਹੀਂ। ਮੈਂ ਸਮਾਜ ਦੀ ਰਾਖੀ ਇਸੇ ਤਰ੍ਹਾਂ ਕਰਦਾ ਰਹਾਂ।
ਤੇ ਜਿਹੜੇ ਇੱਥੇ ਆਗੂ ਨੇ ਜਾਂ ਜਿਹੜੇ ਲੀਡਰ ਨੇ, ਉਹਨਾਂ ਨੂੰ ਕੀ ਇਹ ਡਰਾਉਣ ਕਰਕੇ ਕਿ ਬਈ ਤਾਂ ਕਿ ਕੋਈ ਅੱਗੇ ਧਰਨਾ ਨਾ ਲਾਵੇ, ਇਹ ਡਰਾਉਣ ਖਾਤਰ ਇਹ ਪਰਚਾ ਕੀਤਾ ਗਿਆ?
ਇੱਕ ਉਦਾਹਰਨ ਹੈ, ਮੈਂ ਤੁਹਾਨੂੰ ਉਦਾਹਰਨ ਵੀ ਦੱਸ ਦਿੰਦਾ। ਮੈਨੂੰ ਕਿਸੇ ਸਿਆਣੇ ਬੰਦੇ ਨੇ ਉਦਾਹਰਨ ਦਿੱਤੀ ਸੀ। ਉਹ ਕਹਿੰਦਾ ਸੀ ਮੁਰਗੇ ਦੀ ਗਰਦਨ ਕਿਉਂ ਕੱਟਦੀ ਹੈ? ਉਹ ਕਹਿੰਦਾ ਮੁਰਗਾ ਲੋਕਾਂ ਨੂੰ ਜਗਾਉਂਦਾ ਹੈ। ਜਿਹੜਾ ਬੰਦਾ ਕੋਈ ਲੋਕਾਂ ਨੂੰ ਜਗਾਉਣ ਦੀ ਗੱਲ ਕਰਦਾ, ਉਹਨੂੰ ਗਰਦਨ ਕਟਾਣੀ ਪੈਂਦੀ ਹੈ। ਇਸ ਕਰਕੇ ਜਿਹੜੇ ਲੀਡਰ ਬਲੀਡਰ ਸਾਡੇ ਮੂਹਰੇ ਹੁੰਦੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੁੰਦੇ, ਜੇ ਕੋਈ ਲੋਕਾਂ ਦੀ ਆਵਾਜ਼ ਨੂੰ ਉੱਪਰ ਚੱਕੂਗਾ, ਪ੍ਰੈਸ ਰਾਹੀਂ, ਮੀਡੀਆ ਰਾਹੀਂ ਜਾਂ ਸਰਕਾਰਾਂ ਦੇ ਖਿਲਾਫ ਬੋਲਦਾ, ਉਹਨੂੰ ਆਪਣੀ ਗਰਦਨ ਵੀ ਵਢਵਾਉਣੀ ਪੈਂਦੀ ਹੈ ਜਾਂ ਜੇ ਕੰਮ ਕਰਵਾਉਣੇ ਪੈਂਦੇ ਆ। ਇਸ ਦੀ ਰੇਖ ਇਹ ਤਾਜ਼ਾ ਉਦਾਹਰਨ ਹੈ ਪਰਚਿਆਂ ਵਾਲੀ। ਇਹ ਤੋਂ ਪਰਚੇ ਪੁਰਚੇ ਵਾਲੀ ਸਾਡੀ ਕੋਈ ਨਹੀਂ। ਤੁਸੀਂ ਸਾਡਾ ਸਹਿਯੋਗ ਦੇ ਰਹੇ, ਪ੍ਰੈਸ ਦਾ ਸਾਡਾ ਸਹਿਯੋਗ ਚਾਹੀਦਾ ਹੈ, ਭਾਈਚਾਰੇ ਦਾ ਸਹਿਯੋਗ ਚਾਹੀਦਾ ਸਾਨੂੰ। ਪਰਚਿਆਂ ਵਾਲੀ ਕੋਈ ਐਡੀ ਦਿੱਕਤ ਨਹੀਂ।
ਤੇ ਜੇ
ਮੇਰਾ ਨਾਮ ਲਖਵੀਰ ਸਿੰਘ ਬਡਾਲਾ, ਐਸ ਸੀ ਬੀ ਸੀ ਮਹਾਪੰਚਾਇਤ ਦੇ ਮੈਂਬਰ। ਅੱਜ ਜੋ ਸਾਡੇ ਸਮਾਜ ਦੇ ਵਿੱਚ, ਸਾਡੇ ਆਗੂਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਗਈ ਹੈ, ਉਹਦਾ ਕਾਰਨ ਇੱਕੋ ਇੱਕ ਹੈ ਕਿ ਜਿਹੜੀਆਂ ਸਾਡੀਆਂ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ ਪਚੱਤਰ ਦਿਨ ਤੋਂ, ਲਗਭਗ ਤਿੰਨ ਮਹੀਨਿਆਂ ਤੋਂ ਇਸੇ ਸੱਤ ਫੇਜ਼ ਦੀਆਂ ਲਾਈਟਾਂ ਦੇ ਉੱਤੇ ਜਿਹੜੀ ਸਾਡੇ ਸਮਾਜ ਦੇ ਐਸ ਸੀ ਬੀ ਸੀ ਸਮਾਜ ਦੇ ਜਿਹੜੇ ਜਾਲੀ ਸਰਟੀਫਿਕੇਟ ਬਣਾ ਕੇ ਲੋਕ ਨੌਕਰੀਆਂ ਦੇ ਉੱਤੇ ਲੱਗੇ, ਰਿਟਾਇਰਮੈਂਟਾਂ ਲੈ ਗਏ ਔਰ ਸਰਕਾਰ ਨੂੰ ਕਰੋੜਾਂ ਰੁਪਏ ਦਾ ਚੂਨਾ ਲਾ ਕੇ ਤਨਖਾਹ ਦੇ ਰੂਪ ਦੇ ਵਿੱਚ, ਅਸੀਂ ਉਸ ਨੂੰ ਲੈ ਕੇ ਇੱਥੇ ਮੋਰਚਾ ਲਾਇਆ ਸੀ, ਪੱਕਾ ਮੋਰਚਾ। ਜਿਹੜੀ ਅੱਜ ਵਿਧਾਨ ਸਭਾ ਦੇ ਵਿੱਚ ਸਾਡੀ ਸਰਕਾਰ ਨੇ ਉਹ ਸਾਰੀਆਂ ਮੰਗਾਂ ਨੂੰ ਮੰਨਦੇ ਹੋਏ ਅੱਜ ਐਲਾਨ ਕਰ ਦਿੱਤਾ ਹੈ ਕਿ ਜਿਹੜੇ ਬੰਦਿਆਂ ਨੇ ਜਾਲੀ ਸਰਟੀਫਿਕੇਟ ਬਣਾਏ ਹੈ, ਉਹਨਾਂ ਦੇ ਜਾਲੀ ਸਰਟੀਫਿਕੇਟ ਰੱਦ ਕਰਕੇ ਔਰ ਉਹਨਾਂ ਦੇ ਉੱਤੇ ਐਫ ਆਈ ਆਰਾਂ ਦਰਜ ਕਰਕੇ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਊਗੀ, ਔਰ ਜਿਹੜਾ ਉਹਨਾਂ ਨੇ ਪੈਸਾ ਸਰਕਾਰੀ ਖਜ਼ਾਨਿਆਂ ਦੇ ਵਿੱਚੋਂ ਤਨਖਾਹ ਦੇ ਰੂਪ ਦੇ ਵਿੱਚ ਲਿਆ, ਉਹ ਪੈਸਾ ਇੱਕ ਇੱਕ ਰੁਪਈਆ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇੱਕ ਇੱਕ ਰੁਪਈਆ ਸਮੇਤ ਵਿਆਜ ਵਸੂਲਿਆ ਜਾਵੇਗਾ।
ਇਸ ਗੱਲ ਦਾ ਅਸੀਂ ਪੂਰੇ ਮੋਰਚੇ ਵੱਲੋਂ, ਆਪਣੇ ਸਮਾਜ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਔਰ ਜਿਸ ਐਮਐਲਏ ਸਾਹਿਬ ਨੇ, ਅਮਿਤ ਰਤਨ ਜੀ ਨੇ ਇਹ ਸਾਡੀ ਜਿਹੜੀ ਸਮਾਜ ਦੀ ਮੰਗ ਸੀ ਔਰ ਮੰਤਰੀ ਜੀ ਬਲਜੀਤ ਕੌਰ ਜੀ ਨੇ ਉੱਥੇ ਵਿਧਾਨ ਸਭਾ ਦੇ ਵਿੱਚ ਰੱਖੀ, ਅਸੀਂ ਉਹਨਾਂ ਦਾ ਵੀ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਇੰਨੀ ਠੰਡ ਦੇ ਵਿੱਚ, ਕੋਹਰੇ ਦੇ ਵਿੱਚ ਅਸੀਂ ਮੋਰਚਾ ਲਾ ਕੇ ਬੈਠੇ ਰਹੇ ਔਰ ਸਾਡੇ ਮੋਢਿਆਂ ਸਾਡੇ ਸਿਰ ਤੇ ਆ ਕੇ ਉਹਨਾਂ ਨੇ ਹੱਥ ਰੱਖਿਆ, ਸਾਡੀ ਗੱਲ ਨੂੰ ਰੱਖਿਆ। ਔਰ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਨੇ ਸਾਡੀਆਂ ਮੰਗਾਂ ਮੰਨੀਆਂ। ਪਰ ਇੱਕ ਗੱਲ ਅਸੀਂ ਕਹਿ ਦੇਣੀ ਚਾਹੁੰਦੇ ਹਾਂ, ਕਿਉਂਕਿ ਅਠਾਈ ਤਰੀਕ ਨੂੰ ਸਾਡਾ ਇੱਥੇ ਫੰਕਸ਼ਨ ਸੀ, ਉਹਦੇ ਵਿੱਚ ਸਾਡੇ ਸੀਨੀਅਰ ਆਗੂ ਬਲਵਿੰਦਰ ਸਿੰਘ ਜੀ ਕੁੰਬੜਾ ਦੇ ਉੱਤੇ ਜਿਹੜਾ ਝੂਠਾ ਪਰਚਾ ਔਰ ਉਹਨਾਂ ਦੀ ਪਤਨੀ ਦੇ ਉੱਤੇ ਝੂਠਾ ਪਰਚਾ ਦਰਜ ਕੀਤਾ ਗਿਆ, ਉਹ ਪਰਚਾ ਵੀ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਚਾਹੇ ਉਹ ਕਿਸੇ ਮੁਲਾਜ਼ਮ ਦੀ ਗਲਤੀ ਕਰਕੇ ਹੋਇਆ, ਚਾਹੇ ਕਿਸੇ ਦੀ ਗਲਤੀ ਕਰਕੇ ਹੋਇਆ, ਕਿਉਂਕਿ ਸਾਡਾ ਆਲਰੇਡੀ ਪ੍ਰੋਗਰਾਮ ਬਣ ਚੁੱਕਿਆ ਸੀ ਕਿ ਸੱਤ ਤਰੀਕ ਨੂੰ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਜੇਕਰ ਉਹ ਪਰਚਾ ਰੱਦ ਨਾ ਕਰਿਆ। ਪਰ ਅੱਜ ਇਹ ਜਿਹੜੀ ਖੁਸ਼ੀ ਦੀ ਖਬਰ ਆਈ ਹੈ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਉਹ ਕਿਸੇ ਦੀ ਵੀ ਗਲਤੀ ਕਰਕੇ ਪਰਚਾ ਦਰਜ ਕੀਤਾ ਹੈ ਕਿ ਉਹ ਪਰਚਾ ਕੈਂਸਲ ਕੀਤਾ ਜਾਵੇ, ਨਹੀਂ ਤਾਂ ਜਿਹੜਾ ਸੱਤ ਸੱਤ ਤਰੀਕ ਦਾ ਸਾਡਾ ਪ੍ਰੋਗਰਾਮ ਹੈ, ਸਾਨੂੰ ਕਿਤੇ ਉਹ ਮਤਲਬ ਹੋਰ ਵੱਡੇ ਪੱਧਰ ਤੇ ਨਾ ਕਰਨਾ ਪਵੇ। ਇਸ ਗੱਲ ਲਈ ਅਸੀਂ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਔਰ ਜਿਹੜੇ ਮੋਰਚੇ ਦੇ ਆਗੂ ਹੈ ਉਹ ਬਹੁਤ ਹੀ ਵਧਾਈ ਦੇ ਪਾਤਰ ਹੈ, ਜਿਨ੍ਹਾਂ ਨੇ ਇਮਾਨਦਾਰੀ ਦੇ ਨਾਲ ਦਿਨ ਰਾਤ ਇੱਕ ਕਰਕੇ ਦਿਨ ਔਰ ਰਾਤ ਦੇ ਵਿੱਚ ਠੰਡ ਦੇ ਵਿੱਚ ਵਰਦੇ ਗੜਿਆਂ ਦੇ ਵਿੱਚ ਇੱਥੇ ਬੈਠੇ ਇਸ ਮੋਰਚੇ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਗਏ। ਅਸੀਂ ਉਹਨਾਂ ਸਾਰੇ ਆਗੂਆਂ ਦਾ ਤਹਿ ਦਿਲ ਤੋਂ ਧੰਨਵਾਦ ਔਰ ਸਮਾਜ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਮੰਗਾਂ ਜਦੋਂ ਤੱਕ, ਕਿਉਂਕਿ ਤੁਸੀਂ ਆਪਣੇ ਸੰਘਰਸ਼ ਆਪਣੇ ਹੱਕਾਂ ਲਈ ਲੜਦੇ ਨਹੀਂ, ਜਿੱਤ ਨਹੀਂ ਹੁੰਦੀ।
ਬਡਾਲਾ ਸਾਹਿਬ, ਸਵਾਲ ਇਹ ਹੈ ਕਿ ਕੀ ਆਪਣੇ ਹੱਕ ਦੇ ਲਈ ਲੜਾਈ ਲੜਨਾ, ਧਰਨਾ
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਕੁਲਦੀਪ ਸਿੰਘ ਭਾਗਵਾਲ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਕੌਮੀ ਜਨਰਲ ਸੈਕਟਰੀ ਦੇ ਪਾਰਟੀ ਦੇ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਇਸ ਸਮੁੱਚੀ ਟੀਮ ਨੇ ਜਿਹੜੀ ਅੱਜ ਇੱਥੇ ਹਾਜ਼ਰ ਹੈ, ਕੁਝ ਸੱਜਣ ਨਹੀਂ ਆਏ, ਲਗਭਗ ਤਿੰਨ ਮਹੀਨੇ ਤੋਂ ਜਿੱਥੇ ਪੂਰੀ ਠੰਡ ਪੈਂਦੀ ਰਹੀ ਹੈ, ਪੂਰੀਆਂ ਹਵਾਵਾਂ ਚੱਲਦੀਆਂ ਰਹੀਆਂ ਨੇ, ਬਾਰਿਸ਼ ਪੈਂਦੀ ਰਹੀ ਹੈ, ਇਹਨਾਂ ਨੇ ਡਟ ਕੇ ਇਸ ਮੋਰਚੇ ਨੂੰ ਚੜ੍ਹਦੀ ਕਲਾ ਦੇ ਵੱਲ ਲਿਜਾਣ ਲਈ ਹਿੰਮਤ ਤੇ ਦ੍ਰਿੜਤਾ ਰੱਖੀ ਹੈ। ਜੋ ਕੱਲ੍ਹ ਵਿਧਾਨ ਸਭਾ ਦੇ ਵਿੱਚ ਇਹਨਾਂ ਦੇ ਜਿਹੜੇ ਮਸਲੇ ਸੀ, ਜਿਹਦੇ ਵਿੱਚ ਸਰਟੀਫਿਕੇਟ ਬਣਾਉਣੇ ਤੇ ਸਰਕਾਰੀ ਨੌਕਰੀਆਂ ਲੈਣੀਆਂ, ਜਾਅਲੀ ਸਰਟੀਫਿਕੇਟ ਬਣਾਉਣੇ, ਜਿਨ੍ਹਾਂ ਦਾ ਹੱਕ ਹੈ ਉਹਨਾਂ ਨੂੰ ਹੱਕ ਨਹੀਂ ਮਿਲਣਾ, ਉਹ ਵਿਧਾਨ ਸਭਾ ਦੇ ਵਿੱਚ ਗੱਲ ਕੱਲ੍ਹ ਚੁੱਕੀ ਗਈ ਹੈ ਤੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਐਮ ਐਲ ਏ ਸਾਹਿਬ ਨੇ, ਵਿਧਾਇਕ ਸਾਹਿਬ ਨੇ ਚੁੱਕੀ ਹੈ। ਤੇ ਜਿਹੜੀ ਉਹਨਾਂ ਨੇ ਗੱਲ ਇਹ ਕੀਤੀ ਹੈ, ਇਹ ਮਸਲਾ ਜਲਦੀ ਹੱਲ ਹੋ ਜਾਵੇ ਤਾਂ ਕਿ ਅੱਗੇ ਨੂੰ ਵੀ ਕੋਈ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀ ਲੈ ਕੇ ਕਿਸੇ ਦਾ ਹੱਕ ਨਾ ਮਾਰ ਸਕੇ।
ਤੇ ਜਿਹੜਾ ਨੇ ਇਹ ਕੀਤੀਆਂ ਨੇ, ਜਿਹੜੀ ਉਹਨਾਂ ਨੇ ਤਨਖਾਹਾਂ ਲਈਆਂ ਨੇ, ਫੰਡ ਲਏ ਨੇ, ਉਹ ਸਰਕਾਰ ਖਜ਼ਾਨੇ 'ਚ ਵਾਪਸ ਜਮ੍ਹਾਂ ਕਰਾਵੇ ਜੋ ਉਹਨਾਂ ਨੇ ਕਿਹਾ, ਤੇ ਉਹਨਾਂ ਨੂੰ ਬਣਦੀ ਸਜ਼ਾ ਜੇ ਮਿਲ ਜਾਵੇ, ਇਹ ਬਹੁਤ ਜ਼ਰੂਰੀ ਹੈ। ਜੇ ਸਜ਼ਾ ਮਿਲ ਜਾਵੇਗੀ ਤਾਂ ਫਿਰ ਕੋਈ ਹੋਰ ਇੱਦਾਂ ਦਾ ਕੰਮ ਨਹੀਂ ਕਰੇਗਾ, ਕਿਸੇ ਪਰਿਵਾਰ ਨਾਲ ਧੋਖਾ ਨਹੀਂ ਹੋਵੇਗਾ, ਕਿਉਂਕਿ ਇਹ ਧੋਖੇ ਜਿਹੜੇ ਹੁੰਦੇ ਨੇ ਗਰੀਬਾਂ ਨਾਲ ਹੁੰਦੇ ਨੇ। ਅਸੀਂ ਗਰੀਬਾਂ ਦੀ ਗੱਲ ਕੀਤੀ ਹੈ ਤੇ ਇਹਨਾਂ ਨੌਜਵਾਨਾਂ ਨੇ ਪੂਰਾ ਮਸਲਾ ਚੁੱਕਿਆ ਤੇ ਸਭ ਦਾ ਧੰਨਵਾਦ ਹੈ ਜੋ ਵਿਧਾਨ ਸਭਾ ਦੇ ਵਿੱਚ ਕੀਤਾ ਗਿਆ। ਤੇ ਹੁਣ ਅਗਲਾ ਜਿਹੜਾ ਪਰਚਾ ਬਲਵਿੰਦਰ ਸਿੰਘ ਜੀ ਤੇ ਕੀਤਾ ਸਰਕਾਰ ਨੇ, ਉਹ ਸਰਕਾਰ ਵਾਪਸ ਕਰੇ, ਨਹੀਂ ਪਰਸੋਂ ਨੂੰ ਬੜਾ ਵੱਡਾ ਹੰਗਾਮਾ ਡੀ ਸਾਹਿਬ ਦੇ ਦਫ਼ਤਰ ਸਾਹਮਣੇ ਹੋਵੇਗਾ, ਪਰਚਾ ਵਾਪਸ ਲੈਣਾ ਪਵੇਗਾ। ਉਸ ਤੋਂ ਪਹਿਲਾਂ ਹੀ ਇਹਨਾਂ ਨੂੰ ਬੁਲਾ ਕੇ ਜੋ ਮੈਂਬਰ ਨੇ ਉਹ ਪਰਚਾ ਵਾਪਸ ਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।